ਕਿ ਜਿਹੜੇ ਆਪਣੇ ਜਸਵੰਤ ਸਿੰਘ ਖਾਲੜਾ ਜੀ ਹੈਗੇ, ਇਹ ਸਾਡੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਯੋਧਾ ਆ, ਸਾਡੇ ਰੋਲ ਮਾਡਲ ਆ। ਤੇ ਸਾਡੇ ਜਿਹੜੀ ਯੂਥ ਆ, ਅਸੀਂ ਉਹਨਾਂ ਨੂੰ ਆਪਣੇ ਰੀਸੈਂਟ ਰੋਲ ਮਾਡਲ ਆ, ਉਹਨਾਂ ਨੂੰ ਅਸੀਂ ਜੋੜੀਏ ਹਿਸਟਰੀ ਦੇ ਨਾਲ ਤੇ ਉਹਨਾਂ ਨੂੰ ਆਪਾਂ ਆਪਣੇ ਇਤਿਹਾਸ ਦੇ ਨਾਲ ਜਾਣੂ ਕਰਾਈਏ। ਇਹਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ। ਸਾਨੂੰ ਇਹਦੀ ਇੰਪੋਰਟੈਂਸ ਸਾਨੂੰ ਅੱਜ ਨਹੀਂ ਪਤਾ ਲੱਗਣੀ, ਅੱਜ ਤੋਂ ਸਾਨੂੰ 10, 20, 50 ਸਾਲ ਬਾਅਦ ਪਤਾ ਲੱਗਣਾ ਹੈ ਕਿ ਜਿਸ ਲਈ ਸਾਡੀ ਹਿਸਟਰੀ ਬਣੀ ਸੀ, ਇਹ ਸਾਨੂੰ ਲੋਕਾਂ ਨੇ ਕਹਿਣਾ ਵੀ ਜਸਵੰਤ ਸਿੰਘ ਖਾਲੜਾ ਜੀ ਕੌਣ ਹੁੰਦੇ ਸੀਗੇ। ਤੇ ਜਿਹੜੇ ਇੱਥੇ ਦੇ ਬੱਚੇ ਇੱਥੇ ਗ੍ਰੈਜੂਏਟ ਹੋ ਕੇ ਜਾਊਗੇ, ਉਹ ਅੱਜ ਤੋਂ 10, 15, 20 ਸਾਲ 'ਚ ਜਾਊਗੇ, ਉਹਨਾਂ ਨੂੰ ਪਤਾ ਹੋਣਾ ਹੈ ਕਿ ਅਸੀਂ ਜਸਵੰਤ ਸਿੰਘ ਖਾਲੜਾ ਜੀ ਕੌਣ ਆ। ਮੇਰਾ ਤਾਂ ਵਿਜ਼ਨ ਹੋਊਗਾ ਕਿ ਆਪਾਂ ਇੱਥੇ ਸਿੱਖ ਯੂਨੀਵਰਸਿਟੀ, ਖਾਲਸਾ ਯੂਨੀਵਰਸਿਟੀ ਵੀ ਬਣਾਈਏ, Punjabi ਯੂਨੀਵਰਸਿਟੀ ਬਣਾਈਏ, ਆਪਾਂ ਹਾਈ ਸਕੂਲ ਬਣਾਈਏ, ਜਿਹੜੇ ਆਪਣੇ ਬੱਚਿਆਂ ਦੇ ਲਈ, ਕਮਿਊਨਿਟੀ ਦੇ ਲਈ।
ਇਹ ਸ਼ੁਰੂਆਤ
ਸ਼ੁਰੂਆਤ ਹੋ ਗਈ। ਇਹ ਸਾਡੀ ਸ਼ੁਰੂਆਤ ਹੈ, ਸਾਡਾ ਮਕਸਦ ਸਾਡਾ ਹਾਲੇ ਖਤਮ ਨਹੀਂ ਹੋਇਆ।
ਖਤਮ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ, ਜਿਸ ਦਾ ਉਦਘਾਟਨ ਹੋ ਚੁੱਕਾ ਹੈ, ਆਪਣੇ ਨਾਲ ਇੱਕ ਹੋਰ ਐਜੂਕੇਟਰ ਗੁਰਮਿੰਦਰ ਸਿੰਘ ਸੰਘਾ ਜੀ, ਉਹ ਇਸ ਟਾਈਮ ਜੁੜੇ ਆ। ਗੁਰਮਿੰਦਰ ਸਿੰਘ ਜੀ, ਸਵਾਗਤ ਹੈ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਆਉਣ ਦਾ। ਸਾਡੇ ਸਾਰੇ ਲਈ ਅੱਜ ਬਹੁਤ ਮਾਣ ਦੀ ਗੱਲ ਆ, ਦਿਲ ਖੁਸ਼ੀ ਨਾਲ ਭਰਿਆ ਹੈ ਕਿ ਅੱਜ ਆਪਾਂ ਜਸਵੰਤ ਸਿੰਘ ਖਾਲੜਾ ਜੀ ਸ਼ਹੀਦ ਦੇ ਨਾਂ ਤੇ ਆਪਣੀ ਸੈਂਟਰਲ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੇ ਵਿੱਚ ਸਕੂਲ ਬਣਾਇਆ। ਤੇ ਮੈਂ ਜਦੋਂ ਸਵੇਰੇ ਪੱਗ ਬੰਨ੍ਹਦਾ ਸੀਗਾ ਤੇ ਮੇਰੇ ਦਿਮਾਗ 'ਚ ਇਹ ਗੱਲ ਖਿਆਲ ਆਈ ਕਿ ਜਿਹੜੇ ਆਪਣੇ ਜਸਵੰਤ ਸਿੰਘ ਖਾਲੜਾ ਜੀ ਹੈਗੇ, ਇਹ ਸਾਡੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਯੋਧਾ ਆ, ਸਾਡੇ ਰੋਲ ਮਾਡਲ ਆ। ਤੇ ਅਸੀਂ ਸਾਡੇ ਜਿਹੜੀ ਯੂਥ ਆ, ਅਸੀਂ ਉਹਨਾਂ ਨੂੰ ਆਪਣੇ ਰੀਸੈਂਟ ਰੋਲ ਮਾਡਲ ਆ, ਉਹਨਾਂ ਨੂੰ ਅਸੀਂ ਜੋੜੀਏ ਹਿਸਟਰੀ ਦੇ ਨਾਲ ਤੇ ਉਹਨਾਂ ਨੂੰ ਆਪਾਂ ਆਪਣੇ ਇਤਿਹਾਸ ਦੇ ਨਾਲ ਜਾਣੂ ਕਰਾਈਏ। ਤੇ ਬਾਕੀ ਇਹ ਸਾਡਾ ਜਿਹੜਾ ਸਕੂਲ ਹੈਗਾ, ਇਹ ਸਾਡੇ ਪੰਜਾਬੀਆਂ ਦਾ ਨਹੀਂ ਹੈਗਾ, ਇਹ ਸਾਡੇ ਸਾਰੀ ਕਮਿਊਨਿਟੀ ਦਾ ਆ। ਸਾਰੇ ਇੱਥੇ ਆਉਣ ਤੇ ਅਸੀਂ ਹਿਊਮਨ ਰਾਈਟਸ ਦੀ ਗੱਲ ਕਰੀਏ। ਜਿੱਥੇ ਵੀ ਸਾਡੇ ਕੋਈ ਵੱਧ ਕੰਮ ਹੁੰਦਾ ਹੈ, ਮਾੜਾ ਕੰਮ ਹੁੰਦਾ ਆ, ਅਸੀਂ ਇਕੱਠੇ ਹੋ ਕੇ ਆਪਣੀ ਸੁਸਾਇਟੀ ਦਾ ਚੰਗਾ ਕੰਮ ਕਰ ਸਕੀਏ।
ਸੋ ਗੁਰਮਿੰਦਰ ਸਿੰਘ ਜੀ, ਇਹ ਨੀਂਹ ਪੱਥਰ ਹੁੰਦੇ ਆ, ਇੱਥੋਂ ਬੱਚਿਆਂ ਨੇ ਸ਼ੁਰੂਆਤ ਕਰਨੀ ਹੈ। ਐਲੀਮੈਂਟਰੀ ਸਕੂਲ ਆ, ਸਭ ਤੋਂ ਛੋਟੇ ਲੈਵਲ ਦੇ ਉੱਤੇ ਇੱਥੋਂ ਸ਼ੁਰੂਆਤ ਹੋਣੀ ਆ। ਜਦੋਂ ਰੋਜ਼ ਆਉਣਾ ਆ, ਉਦੋਂ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਉਹਨਾਂ ਨੇ ਪੜ੍ਹਨਾ ਹੈ, ਉਹ ਨਾਮ ਪੜ੍ਹਨਾ ਆ। ਸੋ ਇਤਿਹਾਸ ਬਾਰੇ ਵੀ ਪਤਾ ਲੱਗਦਾ ਹੈ। ਸੋ ਇਹ ਮੌਜੂਦਾ ਦੌਰ ਦੇ ਜਿਹੜੇ ਸ਼ਹੀਦਾਂ ਦੇ ਵਿੱਚ ਜਦੋਂ ਨਾਂ ਦੇ ਉੱਤੇ ਆ, ਪਹਿਲੀ ਵਾਰੀ ਦੁਨੀਆ 'ਚ ਕਿਤੇ ਹੋਇਆ ਆ। ਸੋ ਕੀ ਇਸ ਦੀ ਇੰਪੋਰਟੈਂਸ ਤੁਸੀਂ ਸੋਚਦੇ ਹੋ?
ਇਹਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ। ਸਾਨੂੰ ਇਹਦੀ ਇੰਪੋਰਟੈਂਸ ਸਾਨੂੰ ਅੱਜ ਨਹੀਂ ਪਤਾ ਲੱਗਣੀ, ਅੱਜ ਤੋਂ ਸਾਨੂੰ 10, 20, 50 ਸਾਲ ਬਾਅਦ ਪਤਾ ਲੱਗਣਾ ਹੈ ਕਿ ਜਿਸ ਲਈ ਸਾਡੀ ਹਿਸਟਰੀ ਬਣੀ ਸੀ, ਇਹ ਸਾਨੂੰ ਲੋਕਾਂ ਨੇ ਕਹਿਣਾ ਵੀ ਜਸਵੰਤ ਸਿੰਘ ਖਾਲੜਾ ਜੀ ਕੌਣ ਹੁੰਦੇ ਸੀਗੇ। ਤੇ ਜਿਹੜੇ ਇੱਥੇ ਦੇ ਬੱਚੇ ਇੱਥੇ ਗ੍ਰੈਜੂਏਟ ਹੋ ਕੇ ਜਾਊਗੇ, ਉਹ ਅੱਜ ਤੋਂ 10, 15, 20 ਸਾਲ 'ਚ ਜਾਊਗੇ, ਉਹਨਾਂ ਨੂੰ ਪਤਾ ਹੋਣਾ ਹੈ ਕਿ ਅਸੀਂ ਜਸਵੰਤ ਸਿੰਘ ਖਾਲੜਾ ਜੀ ਕੌਣ ਆ। ਬੇਸ਼ੱਕ ਉਹ ਸਾਡੀ ਆਪਣੀ ਕਮਿਊਨਿਟੀ ਦੇ ਹੋਣ, ਬੇਸ਼ੱਕ ਉਹ ਹੋਰ ਕਿਸੇ ਕਮਿਊਨਿਟੀ ਦੇ ਹੋਣ, ਉਹਨਾਂ ਨੂੰ ਪਤਾ ਹੈ ਕਿ ਇੱਕ ਸਾਡੇ ਸਿੱਖਾਂ ਦਾ ਸ਼ਹੀਦ ਸੀ ਜਿਨ ਆਪਣੇ ਵਾਹ ਦਾ ਨਾਅਰਾ ਮਾਰ ਕੇ ਆਪਣੀ ਹਿਊਮਨ ਰਾਈਟਸ ਦੇ ਲਈ ਖੜ੍ਹੇ ਹੋਏ ਸੀਗੇ ਉਹ।
ਦਾ ਨਾਅਰਾ ਮਾਰ।
ਤੇ ਉਹਨਾਂ ਨੂੰ ਫਿਰ ਆਪਣੇ ਜਿਹੜੇ ਉਹਨਾਂ ਦੀ ਕਮਿਊਨਿਟੀ ਦੇ ਹੀਰੋ ਹੋਗੇ, ਉਹ ਵੀ ਯਾਦ ਆਉਗੇ। ਸਾਡਾ ਇਹ ਐਕੁਇਟੀ ਦਾ ਜਾਂ ਇਕੁਐਲਿਟੀ ਦਾ ਜਿਹੜਾ ਸਾਡਾ ਮੈਸੇਜ ਆ, ਉਹ ਜਾਊਗਾ ਤੇ ਆਪਣੇ ਜਿੱਥੇ ਆਪਾਂ ਸਿੱਖਾਂ ਦੇ ਲਈ ਤਾਂ ਮਾਣ ਦੀ ਗੱਲ ਹੈਗੀ ਹੈਗੀ ਆ, ਸਾਡੇ ਹੋਰ ਕਮਿਊਨਿਟੀ ਦੇ ਵੀ ਮਾਣ ਦੀ ਗੱਲ ਹੋਊਗੀ।
ਸੋ ਬਿਲਕੁਲ ਬਹੁਤ ਇੰਪੋਰਟੈਂਸ ਵਾਲੀ ਜਿਹੜੀ ਇਹ ਗੱਲ ਆ, ਸੋ ਤੁਸੀਂ ਐਜੂਕੇਟਰ ਆ, ਤੁਸੀਂ ਇਹ ਸਮਝਦੇ ਆ ਵੀ ਇਹ ਕਿਉਂ ਇੰਨੀ ਜ਼ਿਆਦਾ ਜਿਹੜੀ ਉਹ ਜਿਹੜੀਆਂ ਇਹ ਜ਼ਰੂਰੀ ਆ। ਤੇ ਕੀ ਤੁਹਾਨੂੰ ਆਸਾਂ ਉਮੀਦਾਂ ਕਮਿਊਨਿਟੀ ਤੋਂ, ਕੀ ਆਸਾਂ ਉਮੀਦਾਂ? ਹੁਣ ਆਪਾਂ ਨਾਮ ਰੱਖ ਲਿਆ, ਸਕੂਲ ਬਣਾਤਾ, ਸੋ ਹੁਣ ਅੱਗੇ ਕਮਿਊਨਿਟੀ ਦੀ ਕੀ ਰਿਸਪੌਂਸਿਬਿਲਟੀਜ਼ ਆ, ਕੀ ਜ਼ਿੰਮੇਵਾਰੀ ਆ ਵੀ ਆਪਾਂ ਸਕੂਲ ਨੂੰ ਬਿਹਤਰ ਹੋਰ ਬਣਾਉਣਾ?
ਐਬਸੋਲੂਟਲੀ। ਇਸ ਕੰਮ ਸ਼ੁਰੂ ਕਰਨੇ ਮੇਰੇ ਹਿਸਾਬ ਨਾਲ ਜਿਹੜੇ ਸੌਖੇ ਹੁੰਦੇ ਆ, ਜਿਹੜੇ ਸਸਟੇਨ ਕਰਨੇ ਬਹੁਤ ਔਖੇ ਹੁੰਦੇ ਆ। ਜੇ ਆਪਾਂ ਕੈਰੈਕਟਰ ਬਿਲਡਿੰਗ ਸਾਡੇ ਬੱਚਿਆਂ ਦੀ ਹੁਣ ਤੋਂ ਸ਼ੁਰੂ ਹੋ ਗਈ ਤੇ ਉਹ ਇੱਕ ਬਹੁਤ ਵਧੀਆ ਗੱਲ ਆ, ਆਪਾਂ ਆਪਣੇ ਬੱਚਿਆਂ ਨੂੰ ਭੇਜੀਏ ਤੇ ਜਾਂ ਆਪਣੇ ਘਰ ਜਾਣ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰੀਏ। So it's a very strong foundation ਉਹਦਾ ਹੈ ਨਹੀਂ। ਪਰ ਉਸ ਤੋਂ ਬਾਅਦ ਮੈਂ ਦੇਖਦਾ ਕਿ ਅਸੀਂ ਇਹਨੂੰ ਕੰਟੀਨਿਊ ਕਿੱਦਾਂ ਕਰਨਾ। ਕੰਟੀਨਿਊ ਦੇ ਵਿੱਚ ਤੁਸੀਂ ਸਕੂਲ ਨੂੰ ਸਪੋਰਟ ਕਰੋ ਵੀ ਆਪਾਂ ਗਾਹਾਂ ਦੇਖੀਏ ਕਿ ਆਪਾਂ ਵੱਖੋ ਵੱਖਰੇ ਪ੍ਰੋਗਰਾਮ ਲੈ ਕੇ ਆਈਏ। ਫੋਰ ਐਗਜ਼ਾਮਪਲ, ਆਪਾਂ ਗੱਲ ਕਰਦੇ ਸੀ ਕਿ ਡੂਅਲ ਇਮਰਸ਼ਨ ਦਾ ਪ੍ਰੋਗਰਾਮ ਹੋਵੇ, ਆਪਣੇ ਇਸ ਸਕੂਲ ਦੇ ਵਿੱਚ ਸ਼ੁਰੂ ਹੋਵੇ, ਆਪਣੇ ਬੱਚੇ, ਸਾਰੀ ਕਮਿਊਨਿਟੀ ਦੋ ਲੈਂਗੁਏਜਸ ਸਿੱਖੇ, ਆਪਣੇ ਇਤਿਹਾਸ ਨਾਲ ਜੁੜੇ। ਤੇ ਸਾਡੇ ਗਾਹਾਂ ਹੈਗਾ ਕਿ ਆਪਾਂ ਜਿਹੜੇ ਕਾਲਜਾਂ ਵਿੱਚ ਵੀ ਸਿੱਖ ਹਿਸਟਰੀ ਦੇ ਕੋਰਸਸ ਵਗੈਰਾ ਸ਼ੁਰੂ ਕਰੀਏ, ਜਿਹੜਾ ਸਾਡਾ ਕੰਟੀਨਿਊਏਸ਼ਨ ਹੈਗੀ ਆ ਉਹ ਇੱਥੋਂ ਸ਼ੁਰੂ ਹੋਈ ਆ ਤੇ ਇੱਥੇ ਖਤਮ ਨਾ ਹੋਵੇ, ਇਹ ਗਾਹਾਂ ਆਪਾਂ ਤੁਰੇ ਰਹੀਏ। ਮੇਰਾ ਤਾਂ ਵਿਜ਼ਨ ਹੋਊਗਾ ਕਿ ਆਪਾਂ ਇੱਥੇ ਸਿੱਖ ਯੂਨੀਵਰਸਿਟੀ, ਖਾਲਸਾ ਯੂਨੀਵਰਸਿਟੀ ਵੀ ਬਣਾਈਏ, Punjabi ਯੂਨੀਵਰਸਿਟੀ ਬਣਾਈਏ, ਆਪਾਂ ਹਾਈ ਸਕੂਲ ਬਣਾਈਏ, ਜਿਹੜੇ ਆਪਣੇ ਬੱਚਿਆਂ ਦੇ ਲਈ, ਕਮਿਊਨਿਟੀ ਦੇ ਲਈ।
ਇਹ ਸ਼ੁਰੂਆਤ ਹੋ
ਸ਼ੁਰੂਆਤ ਹੋ ਗਈ। ਇਹ ਸਾਡੀ ਸ਼ੁਰੂਆਤ ਹੈ, ਸਾਡਾ ਮਕਸਦ ਸਾਡਾ ਹਾਲੇ ਖਤਮ ਨਹੀਂ ਹੋਇਆ।
ਖਤਮ ਨਹੀਂ ਹੋਇਆ। ਸੋ ਕਮਿਊਨਿਟੀ ਨੂੰ ਇਹ ਆ ਵੀ ਇਸ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਸਟੇਨ ਕਰਨਾ, ਜਿੱਦਾਂ ਗੁਰਮਿੰਦਰ ਭਾਜੀ ਕਹਿ ਰਹੇ ਆ, ਉਹ ਹੁਣ ਇੰਪੋਰਟੈਂਟ ਆ। ਨੀਂਹ ਪੱਥਰ ਰੱਖਤਾ, ਇੱਥੋਂ ਦੇ ਨੌਜਵਾਨਾਂ ਨੇ ਕਰਤਾ, ਹੁਣ ਸਾਰਿਆਂ ਨੂੰ ਮਿਲ ਜੁਲ ਕੇ ਪੂਰੀ ਕਮਿਊਨਿਟੀ ਨੂੰ ਇਸ ਨੂੰ ਅੱਗੇ ਵਧਾਉਣਾ ਹੈਗਾ ਆ। ਸੋ ਧੰਨਵਾਦ ਗੁਰਮਿੰਦਰ ਸਿੰਘ ਜੀ, ਬੜੀ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।